ਮੇਰਾ ਨਾਂ ਦੀਪ ਆ ਤੇ ਮੈਂ ਹਜੇ 20 ਸਾਲ ਦੀ ਸੀ। ਮੇਰੇ ਮਾਂ-ਪਿਓ ਨੇ ਮੇਰਾ ਵਿਆਹ ਕਰ ਦਿੱਤਾ ਤੇ ਮੇਰੇ ਸਹੁਰੇ ਪਰਿਵਾਰ ਵਿੱਚ ਮੇਰਾ ਸੱਸ ਸਹੁਰਾ ਤੇ ਮੇਰਾ ਘਰ ਵਾਲਾ ਤੇ ਮੇਰਾ ਛੋਟਾ ਦਿਓਰ ਰਹਿੰਦਾ ਸੀ। ਉਹ ਮੇਰੇ ਤੋਂ ਵੱਡੇ ਸੀ ਤੇ ਜਦੋਂ ਮੈਂ ਵਿਆਹ ਕਰਾ ਕੇ ਆਪਣੇ ਸਹੁਰੇ ਘਰ ਗਈ ਤਾਂ ਮੈਨੂੰ ਬਹੁਤ ਸ਼ਰਮ ਆਉਂਦੀ ਸੀ, ਕਿਉਂਕਿ ਉਹ ਵੀ ਮੇਰੇ ਘਰ ਵਾਲੇ ਦੀ ਉਮਰ ਦਾ ਹੀ ਸੀ। ਪੇਕੇ ਘਰ ਵਿੱਚ ਮੇਰੇ ਮਾਂ-ਪਿਓ ਨੇ ਮੈਨੂੰ ਬਾਹਰ ਜ਼ਿਆਦਾ ਆਉਣ ਜਾਣ ਨਹੀਂ ਦਿੱਤਾ ਸੀ, ਕਿਉਂਕਿ ਮੇਰੇ ਪਿਓ ਦਾ ਸੁਭਾਅ ਬਹੁਤ ਹੀ ਸਖਤ ਸੀ। ਉਹਨਾਂ ਨੇ ਤਾਂ ਕਦੇ ਮੈਨੂੰ ਰਿਸ਼ਤੇਦਾਰੀ ਵਿੱਚ ਨਹੀਂ ਭੇਜਿਆ ਸੀ। ਨਾਨਕੇ ਤਾਂ ਸਿਰਫ਼ ਮੈਂ ਆਪਣੀ ਮਾਂ ਦੇ ਨਾਲ ਹੀ ਜਾਂਦੀ ਸੀ ਤੇ ਇੱਕ ਰਾਤ ਲਾ ਕੇ ਵਾਪਸ ਆ ਜਾਂਦੀ। ਕਦੇ ਮੇਰੇ ਪਾਪਾ ਨੇ ਨਾ ਮੈਨੂੰ ਮੇਰੀ ਭੂਆ ਕੋਲ ਤੇ ਨਾ ਹੀ ਮਾਸੀ ਕੋਲ ਜਾਣ ਦਿੱਤਾ। ਉਹ ਕਹਿੰਦੇ ਸੀ ਕੁੜੀਆਂ ਨੂੰ ਜ਼ਿਆਦਾ ਬਾਹਰ ਆਉਣਾ ਜਾਣਾ ਨਹੀਂ ਚਾਹੀਦਾ। ਉਹ ਬਹੁਤ ਹੀ ਪੁਰਾਣੇ ਖਿਆਲਾਂ ਦੇ ਸੀ। ਇਸ ਕਰਕੇ ਮੇਰੇ ਪਾਪਾ ਨੇ ਮੇਰਾ ਵਿਆਹ ਵੀ ਛੋਟੀ ਉਮਰ ਵਿੱਚ ਕਰ ਦਿੱਤਾ ਸੀ। ਮੇਰੀ ਮਾਂ ਨੇ ਮੈਨੂੰ ਬਹੁਤ ਹੀ ਜ਼ਿਆਦਾ ਸਮਝਾਇਆ ਸੀ ਕਿ ਕਿਵੇਂ ਆਪਣੇ ਸਹੁਰੇ ਘਰ ਵਿੱਚ ਰਹਿਣਾ। ਮੇਰੀ ਮੰਮੀ ਨੂੰ ਮੇਰਾ ਬਹੁਤ ਹੀ ਜ਼ਿਆਦਾ ਫਿਕਰ ਸੀ। ਮੈਨੂੰ ਵੀ ਆਪਣੇ ਸਹੁਰੇ ਘਰ ਵਿੱਚ ਬਹੁਤ ਸੰਗ ਲੱਗਦੀ ਸੀ, ਕਿਉਂਕਿ ਮੈਂ ਆਪਣੇ ਪੇਕੇ ਘਰ ਤੋਂ ਸਿੱਧਾ ਆਪਣੇ ਸਹੁਰੇ ਘਰ ਆਈ ਸੀ। ਨਾ ਮੈਂ ਬਾਹਰ ਪੜ੍ਹੀ ਸੀ ਤੇ ਨਾ ਕਦੇ ਕੁਆਰੀ ਹੁੰਦੀ ਕਿਸੇ ਰਿਸ਼ਤੇਦਾਰੀ ਵਿੱਚ ਗਈ ਸੀ। ਮੇਰਾ ਤਾਂ ਉੱਥੇ ਦਿਲ ਵੀ ਨਹੀਂ ਲੱਗਦਾ ਸੀ। ਮੇਰੇ ਘਰ ਵਾਲੇ ਦੀ ਆਪਣੀ ਦੁਕਾਨ ਸੀ ਤੇ ਉਹ ਸਵੇਰੇ ਚਲਿਆ ਜਾਂਦਾ ਤੇ ਰਾਤ ਨੂੰ 10-11 ਵਜੇ ਆਉਂਦਾ ਸੀ। ਘਰ ਵਿੱਚ ਮੇਰਾ ਦਿਓਰ ਤੇ ਮੇਰੇ ਸੱਸ ਸਹੁਰਾ ਹੀ ਹੁੰਦੇ ਸੀ। ਮੇਰਾ ਦਿਓਰ ਥੋੜ੍ਹਾ ਜਿਹਾ ਮਜ਼ਾਕੀਆ ਸੀ। ਉਹ ਮੈਨੂੰ ਮਜ਼ਾਕ ਕਰਦਾ ਸੀ, ਪਰ ਮੈਨੂੰ ਬਹੁਤ ਹੀ ਅਜੀਬ ਲੱਗਦਾ ਸੀ। ਮੇਰੀ ਸੱਸ ਉਸ ਨੂੰ ਹਮੇਸ਼ਾ ਟੋਕਦੀ ਹੁੰਦੀ ਸੀ ਕਿ ਤੂੰ ਵਹੁਟੀ ਨੂੰ ਕਿਉਂ ਤੰਗ ਕਰਦਾ, ਪਰ ਮੇਰਾ ਦਿਓਰ ਜਾਣਬੁੱਝ ਕੇ ਮੇਰੇ ਕੋਲ ਹੀ ਗੇੜੇ ਮਾਰਦਾ ਰਹਿੰਦਾ ਸੀ। ਮੇਰੇ ਘਰ ਵਾਲੇ ਤੇ ਮੇਰੇ ਦਿਓਰ ਦੀ ਆਪਸ ਵਿੱਚ ਬਹੁਤ ਜ਼ਿਆਦਾ ਬਣਦੀ ਸੀ। ਉਹ ਤਾਂ ਸ਼ਾਮ ਨੂੰ ਇਕੱਠੇ ਬਹਿ ਕੇ ਰੋਟੀ ਖਾਂਦੇ। ਮੇਰੇ ਘਰ ਵਾਲੇ ਨੇ ਕਦੇ ਨਹੀਂ ਸੋਚਿਆ ਸੀ ਕਿ ਮੇਰਾ ਨਵਾਂ-ਨਵਾਂ ਵਿਆਹ ਹੋਇਆ ਤੇ ਮੈਂ ਆਪਣੀ ਘਰਵਾਲੀ ਨਾਲ ਕਦੇ ਬੈਠ ਕੇ ਰੋਟੀ ਖਾ ਲਵਾਂ, ਪਰ ਉਹ ਤਾਂ ਆਪਣੇ ਭਰਾ ਦੇ ਨਾਲ ਹੀ ਰੋਟੀ ਖਾਂਦਾ ਸੀ। ਮੈਂ ਤਾਂ ਉਹਨਾਂ ਨੂੰ ਕੁਝ ਕਹਿ ਵੀ ਨਹੀਂ ਸਕਦੀ ਸੀ, ਕਿਉਂਕਿ ਜੇ ਮੈਂ ਕੁਝ ਕਹਿੰਦੀ ਤਾਂ ਮੇਰੇ ਘਰ ਵਾਲੇ ਨੇ ਗੁੱਸੇ ਹੋ ਜਾਣਾ ਸੀ ਤੇ ਉਸ ਨੇ ਇਹੀ ਸੋਚਣਾ ਸੀ ਕਿ ਸਾਨੂੰ ਦੋਹਾਂ ਭਰਾਵਾਂ ਨੂੰ ਇਕੱਠੇ ਬੈਠਣ ਨਹੀਂ ਦਿੰਦੀ। ਇਸ ਕਰਕੇ ਮੈਂ ਚੁੱਪ ਹੋ ਜਾਂਦੀ ਸੀ। ਮੈਂ ਉਹਨਾਂ ਦੋਨਾਂ ਨੂੰ ਰੋਟੀ ਫੜਾ ਕੇ ਬਾਅਦ ਵਿੱਚ ਆਪਣੀ ਰੋਟੀ ਲੈ ਕੇ ਕਮਰੇ ਵਿੱਚ ਚਲੀ ਜਾਂਦੀ ਸੀ। ਸਾਡੇ ਘਰ ਵਿੱਚ ਸਿਰਫ਼ ਤਿੰਨ ਕਮਰੇ ਸੀ। ਇੱਕ ਮੇਰੇ ਸੱਸ ਸਹੁਰੇ ਦਾ ਕਮਰਾ, ਇੱਕ ਸਾਡਾ ਤੇ ਤੀਜਾ ਸਟੋਰ ਰੂਮ। ਮੇਰਾ ਜਿਹੜਾ ਦਿਓਰ ਸੀ ਉਹ ਉੱਪਰਲੇ ਚੁਬਾਰੇ 'ਤੇ ਸੌਂਦਾ ਸੀ। ਮੈਂ ਤਾਂ ਆਪਣੇ ਸੱਸ ਸਹੁਰੇ ਦੇ ਕਮਰੇ ਵਿੱਚ ਵੀ ਨਹੀਂ ਸੌਂ ਸਕਦੀ ਸੀ, ਕਿਉਂਕਿ ਮੇਰਾ ਸਹੁਰਾ ਬਜ਼ੁਰਗ ਸੀ ਤੇ ਉਹ ਸਾਰਾ ਦਿਨ ਹੀ ਆਪਣੇ ਕਮਰੇ ਵਿੱਚ ਪਿਆ ਰਹਿੰਦਾ ਸੀ। ਮੈਂ ਸਾਰਾ ਦਿਨ ਲੌਬੀ ਵਿੱਚ ਬੈਠੀ ਰਹਿੰਦੀ ਤੇ ਆਪਣਾ ਫੋਨ ਵੇਖ ਕੇ ਆਪਣਾ ਸਮਾਂ ਪਾਸ ਕਰਦੀ ਸੀ। ਮੇਰੀ ਸੱਸ ਮੇਰੇ ਦਿਓਰ ਨੂੰ ਬਹੁਤ ਘੂਰਦੀ ਸੀ ਕਿ ਤੂੰ ਵਹੁਟੀ ਦੇ ਕਮਰੇ 'ਚ ਨਾ ਬੈਠਿਆ ਕਰ, ਪਰ ਮੇਰੇ ਦਿਓਰ ਦੀ ਜ਼ਿੱਦ ਬਹੁਤ ਹੀ ਜ਼ਿਆਦਾ ਗੰਦੀ ਸੀ। ਮੇਰੇ ਵਿਆਹ ਨੂੰ 3 ਮਹੀਨੇ ਹੋ ਗਏ ਸੀ, ਪਰ ਮੇਰੇ ਘਰ ਵਾਲੇ ਨੂੰ ਮੇਰੀ ਭੋਰਾ ਵੀ ਪਰਵਾਹ ਨਹੀਂ ਸੀ। ਉਹ ਕਦੇ ਵੀ ਛੁੱਟੀ ਨਹੀਂ ਸੀ ਕਰਦਾ ਤੇ ਨਾ ਹੀ ਘਰ ਰਹਿੰਦਾ ਸੀ। ਅਸੀਂ ਤਾਂ ਕਦੇ ਕਿਤੇ ਘੁੰਮਣ ਫਿਰਨ ਵੀ ਨਹੀਂ ਗਏ। ਉਹਨਾਂ ਨੂੰ ਤਾਂ ਸਿਰਫ਼ ਆਪਣੇ ਕੰਮ ਤੱਕ ਮਤਲਬ ਸੀ। ਰਾਤ ਨੂੰ ਹੀ ਮੇਰੇ ਕੋਲ ਆਉਂਦੇ ਸੀ ਤਾਂ ਕਦੇ-ਕਦੇ ਤਾਂ ਮੈਨੂੰ ਇੰਝ ਲੱਗਦਾ ਸੀ ਕਿ ਮੈਨੂੰ ਇਹਨਾਂ ਨੇ ਸਿਰਫ਼ ਕੰਮ ਕਰਨ ਲਈ ਵਿਆਹ ਕੇ ਲਿਆਂਦਾ। ਮੇਰੀ ਸੱਸ ਤੋਂ ਜ਼ਿਆਦਾ ਕੰਮ ਨਹੀਂ ਸੀ ਹੁੰਦਾ। ਉਹ ਮੈਨੂੰ ਬੜੇ ਹੀ ਅਜੀਬ ਜਿਹੇ ਤਰੀਕੇ ਨਾਲ ਵੇਖਦਾ ਸੀ। ਇਸ ਤਰ੍ਹਾਂ ਤਾਂ ਕਦੇ ਮੇਰੇ ਘਰ ਵਾਲੇ ਨੇ ਵੀ ਨਹੀਂ ਵੇਖਿਆ ਸੀ। ਜਦੋਂ ਕਦੇ ਮੇਰੀ ਚੁੰਨੀ ਮੇਰੇ ਕਮੀਜ਼ ਦੇ ਗਲੇ ਤੋਂ ਪਾਸੇ ਹੋ ਜਾਂਦੀ ਤਾਂ ਉਹ ਮੇਰੇ 'ਤੇ ਨਿਗਾਹ ਟਿਕਾ ਲੈਂਦਾ। ਮੈਂ ਤਾਂ ਆਪਣੇ ਆਪ ਨੂੰ ਬਹੁਤ ਢੱਕ ਕੇ ਰੱਖਦੀ ਸੀ, ਪਰ ਉਸ ਦੀ ਨਜ਼ਰ ਮੇਰੇ 'ਤੇ ਹੀ ਰਹਿੰਦੀ ਸੀ। ਇੱਕ ਦਿਨ ਅਚਾਨਕ ਮੈਂ ਸਬਜ਼ੀ ਤੋੜ ਰਹੀ ਸੀ ਤਾਂ ਮੇਰੇ ਸਰੀਰ 'ਤੇ ਖਾਰਸ਼ ਹੋਣ ਲੱਗ ਪਈ। ਉਸ ਦਿਨ ਮੇਰੀ ਸੱਸ ਨੂੰ ਬਹੁਤ ਜ਼ਿਆਦਾ ਬੁਖਾਰ ਹੋਇਆ ਸੀ ਤੇ ਮੈਂ ਇਕੱਲੀ ਹੀ ਸਬਜ਼ੀ ਤੋੜ ਰਹੀ ਸੀ। ਮੈਂ ਜਦੋਂ ਘਰ ਆਈ ਤਾਂ ਮੈਂ ਆਪਣੀ ਸੱਸ ਨੂੰ ਦੱਸਿਆ ਕਿ ਮੇਰੇ ਸਰੀਰ 'ਤੇ ਬਹੁਤ ਖਾਰਸ਼ ਹੋ ਰਹੀ ਹੈ। ਉਹ ਮੈਨੂੰ ਕਹਿਣ ਲੱਗੀ, ਪੁੱਤ, ਨਹਾ ਕੇ ਕੱਪੜੇ ਬਦਲ ਲੈ, ਕੋਈ ਕੀੜਾ ਪਤੰਗਾ ਚੜ੍ਹ ਗਿਆ ਹੋਊ। ਮੈਂ ਜਲਦੀ ਜਲਦੀ ਬਾਥਰੂਮ ਵਿੱਚ ਗਈ ਤੇ ਨਹਾ ਕੇ ਆਪਣੇ ਕੱਪੜੇ ਬਦਲ ਲਏ, ਪਰ ਮੇਰੀ ਖਾਰਸ਼ ਫਿਰ ਵੀ ਨਹੀਂ ਰੁਕ ਰਹੀ ਸੀ। ਮੇਰਾ ਘਰ ਵਾਲਾ ਵੀ ਘਰ ਨਹੀਂ ਸੀ ਤੇ ਸਿਰਫ ਦਿਓਰ ਹੀ ਘਰੇ ਸੀ। ਮੇਰੀ ਖਾਰਸ਼ ਹੱਦ ਤੋਂ ਵੱਧ ਹੋ ਰਹੀ ਸੀ। ਮੇਰੀ ਸੱਸ ਨੇ ਮੇਰੇ ਦਿਓਰ ਨੂੰ ਆਵਾਜ਼ ਮਾਰੀ ਤੇ ਕਿਹਾ ਕਿ ਤੂੰ ਆਪਣੀ ਭਾਬੀ ਨੂੰ ਡਾਕਟਰ ਕੋਲ ਲੈ ਜਾ, ਪਰ ਮੈਂ ਆਪਣੀ ਸੱਸ ਨੂੰ ਕਿਹਾ ਕਿ ਮੈਂ ਪਹਿਲਾਂ ਉਹਨਾਂ ਨੂੰ ਫੋਨ ਕਰ ਲਵਾਂ, ਸ਼ਾਇਦ ਉਹ ਆ ਜਾਣ, ਮੈਂ ਉਹਨਾਂ ਦੇ ਨਾਲ ਹੀ ਚਲੀ ਜਾਊਂਗੀ। ਮੈਂ ਆਪਣੇ ਘਰ ਵਾਲੇ ਨੂੰ ਫੋਨ ਲਾਇਆ, ਪਰ ਉਹਨਾਂ ਨੇ ਅੱਗੋਂ ਕਿਹਾ ਕਿ ਮੈਂ ਤਾਂ ਬਹੁਤ ਜ਼ਿਆਦਾ ਬਿਜ਼ੀ ਹਾਂ, ਕਸਟਮਰ ਬਹੁਤ ਹੀ ਜ਼ਿਆਦਾ ਬੈਠੇ ਨੇ। ਜਦੋਂ ਮੈਂ ਆਪਣੇ ਘਰ ਵਾਲੇ ਦੀ ਗੱਲ ਸੁਣੀ ਤਾਂ ਮੈਨੂੰ ਬਹੁਤ ਬੁਰਾ ਲੱਗਾ। ਮੈਂ ਆਪਣੇ ਦਿਓਰ ਦੇ ਨਾਲ ਨਹੀਂ ਜਾਣਾ ਚਾਹੁੰਦੀ ਸੀ, ਪਰ ਮੈਨੂੰ ਮਜਬੂਰੀ ਸੀ। ਮੈਂ ਮਜਬੂਰੀ ਵਿੱਚ ਹੀ ਆਪਣੇ ਦਿਓਰ ਦੇ ਨਾਲ ਜਾਣ ਲਈ ਹਾਂ ਕਰ ਦਿੱਤੀ, ਕਿਉਂਕਿ ਮੈਨੂੰ ਖਾਰਸ਼ ਟਿਕਣ ਨਹੀਂ ਦਿੰਦੀ ਸੀ। ਮੇਰਾ ਤਾਂ ਸਾਰਾ ਜਿਸਮ ਲਾਲ ਹੋ ਗਿਆ ਸੀ ਅਤੇ ਫਿਰ ਮੈਂ ਮਜਬੂਰੀ ਵਿੱਚ ਆਪਣੇ ਦਿਓਰ ਦੇ ਨਾਲ ਹੀ ਡਾਕਟਰ ਕੋਲ ਚਲੀ ਗਈ। ਡਾਕਟਰ ਨੇ ਦੱਸਿਆ ਕਿ ਤੁਹਾਨੂੰ ਤਾਂ ਇਨਫੈਕਸ਼ਨ ਹੋ ਗਈ ਆ। ਉਸ ਨੇ ਇੱਕ ਹਫ਼ਤੇ ਦੀ ਦਵਾਈ ਦੇ ਦਿੱਤੀ, ਜਿਹੜੀ ਸਰੀਰ ਦੇ ਉੱਪਰ ਲਾਉਣੀ ਸੀ ਤੇ ਕੁਝ ਖਾਣ ਨੂੰ ਦਿੱਤੀ। ਮੇਰਾ ਦਿਓਰ ਮੇਰੇ ਨਾਲ ਹੀ ਡਾਕਟਰ ਦੇ ਕੋਲ ਗਿਆ ਸੀ। ਡਾਕਟਰ ਨੇ ਤਾਂ ਮੇਰੇ ਦਿਓਰ ਨੂੰ ਮੇਰਾ ਘਰ ਵਾਲਾ ਹੀ ਸਮਝ ਲਿਆ ਸੀ, ਪਰ ਫਿਰ ਮੈਂ ਉਹਨਾਂ ਨੂੰ ਦੱਸਿਆ ਕਿ ਇਹ ਤਾਂ ਮੇਰਾ ਦਿਓਰ ਆ। ਫਿਰ ਅਸੀਂ ਦਵਾਈ ਲੈ ਕੇ ਘਰ ਆ ਗਏ, ਪਰ ਮੇਰਾ ਦਿਓਰ ਗੱਡੀ ਵਿੱਚ ਬੈਠਾ ਅਜੀਬ-ਅਜੀਬ ਹਰਕਤਾਂ ਕਰਦਾ ਸੀ। ਡਾਕਟਰ ਨੇ ਦੱਸਿਆ ਕਿ ਸਵੇਰੇ ਸ਼ਾਮ ਤੁਸੀਂ ਸਾਰੇ ਸਰੀਰ 'ਤੇ ਦਵਾਈ ਲਾ ਕੇ ਮਸਾਜ ਕਰਨੀ ਆ, ਪਰ ਮੇਰਾ ਦਿਓਰ ਤਾਂ ਮੇਰੇ ਕਮਰੇ ਵਿੱਚ ਹੀ ਬੈਠਾ ਰਹਿੰਦਾ ਸੀ ਅਤੇ ਇੱਕ ਸਾਡੇ ਘਰ ਵਿੱਚ ਵੀ ਬਾਥਰੂਮ ਇੱਕ ਸੀ, ਜਿਹਦਾ ਇੱਕ ਗੇਟ ਸਾਡੇ ਕਮਰੇ 'ਚ ਤੇ ਦੂਜਾ ਲੌਬੀ ਵਿੱਚ ਖੁੱਲ੍ਹਦਾ ਸੀ। ਮੈਂ ਆਪਣੀ ਦਵਾਈ ਚੁੱਕੀ ਤੇ ਬਾਥਰੂਮ ਵਿੱਚ ਚਲੀ ਗਈ। ਮੇਰਾ ਦਿਓਰ ਸਾਡੇ ਕਮਰੇ 'ਚ ਬੈਠਾ ਟੀਵੀ ਵੇਖ ਰਿਹਾ ਸੀ। ਉਸ ਨੂੰ ਵੀ ਪਤਾ ਸੀ ਕਿ ਮੈਂ ਦਵਾਈ ਦੀ ਮਸਾਜ ਕਰਨ ਲਈ ਬਾਥਰੂਮ ਵਿੱਚ ਗਈ ਹਾਂ। ਮੈਨੂੰ ਮਸਾਜ ਕਰਦੀ ਨੂੰ ਦੇਖ ਇੱਕ ਪੂਰਾ ਘੰਟਾ ਹੋ ਗਿਆ ਸੀ। ਜਦੋਂ ਇੱਕ ਘੰਟੇ ਬਾਅਦ ਮੈਂ ਆਈ ਤਾਂ ਮੇਰੀ ਜਾਨ ਨਿਕਲਣ ਵਾਲੀ ਹੋ ਗਈ ਸੀ, ਕਿਉਂਕਿ ਗਰਮੀ ਦਾ ਮਹੀਨਾ ਸੀ ਤੇ ਬਾਥਰੂਮ ਵਿੱਚ ਕੋਈ ਪੱਖਾ ਵੀ ਨਹੀਂ ਸੀ। ਮੈਨੂੰ ਪਸੀਨੇ ਨਾਲ ਭਿੱਜੀ ਵੇਖ ਮੇਰੇ ਦਿਓਰ ਨੇ ਕਮਰੇ ਵਿੱਚ ਏਸੀ ਔਨ ਕੀਤਾ ਤੇ ਆਪ ਬਾਹਰ ਚਲਾ ਗਿਆ। ਜਦੋਂ ਉਹ ਬਾਹਰ ਗਿਆ ਤਾਂ ਮੈਨੂੰ ਸੁੱਖ ਦਾ ਸਾਹ ਆਇਆ। ਮੈਂ ਆਪਣੇ ਬੈੱਡ 'ਤੇ ਲੰਮੇ ਪੈ ਗਈ ਤੇ ਪਈ ਪਈ ਨੂੰ ਮੈਨੂੰ ਉੱਥੇ ਕਦੋਂ ਨੀਂਦ ਆ ਗਈ, ਕੁਝ ਪਤਾ ਹੀ ਨਾ ਲੱਗਾ ਤੇ ਜਦੋਂ ਅੱਖ ਖੁੱਲ੍ਹੀ, ਸ਼ਾਮ ਦੇ 5 ਵੱਜ ਗਏ ਸੀ। ਮੈਂ ਛੇਤੀ-ਛੇਤੀ ਉੱਠੀ ਤੇ ਰਾਤ ਦਾ ਰੋਟੀ ਟੁੱਕ ਕਰਨ ਲਈ ਰਸੋਈ ਵਿੱਚ ਚਲੀ ਗਈ ਸੀ। ਮਸਾਜ ਨਾਲ ਕੁਝ ਹੱਦ ਤੱਕ ਮੈਨੂੰ ਆਰਾਮ ਮਿਲਿਆ ਸੀ।
ਮੇਰਾ ਦਿਉਰ ਮੈਨੂੰ ਵਾਰ-ਵਾਰ ਆ ਕੇ ਪੁੱਛਦਾ ਸੀ ਕਿ ਭਾਬੀ, ਹੁਣ ਤੁਹਾਡੀ ਖਾਰਸ਼ ਕਿੱਦਾਂ? ਮੈਨੂੰ ਪਹਿਲਾਂ ਤਾਂ ਗੁੱਸਾ ਆਉਂਦਾ ਸੀ, ਫਿਰ ਮੈਂ ਮਨ ਵਿੱਚ ਸੋਚਿਆ ਕਿ ਇਸ ਨੇ ਤਾਂ ਪੁੱਛ ਵੀ ਲਿਆ, ਪਰ ਮੇਰੇ ਘਰ ਵਾਲੇ ਨੇ ਤਾਂ ਇੱਕ ਵਾਰੀ ਫੋਨ ਕਰਕੇ ਵੀ ਨਹੀਂ ਪੁੱਛਿਆ ਸੀ ਕਿ ਤੂੰ ਦਵਾਈ ਲਿਆਉਂਦੀ ਜਾਂ ਨਹੀਂ। ਮੇਰਾ ਦਿਉਰ ਹੀ ਮੈਨੂੰ ਵਧੀਆ ਲੱਗਦਾ ਸੀ, ਕਿਉਂਕਿ ਉਹ ਮੇਰਾ ਹੱਦ ਤੋਂ ਵੱਧ ਫਿਕਰ ਕਰਦਾ ਸੀ। ਇੱਕ ਔਰਤ ਤਾਂ ਇਹੀ ਚਾਹੁੰਦੀ ਹੈ ਕਿ ਉਸ ਦਾ ਘਰ ਵਾਲਾ ਉਸ ਦੀ ਫਿਕਰ ਕਰੇ, ਉਸ ਨੂੰ ਪਿਆਰ ਕਰੇ, ਪਰ ਮੇਰੇ ਘਰ ਵਾਲੇ ਵਿੱਚ ਤਾਂ ਇਹ ਗੁਣ ਬਿਲਕੁਲ ਵੀ ਨਹੀਂ ਸੀ। ਮੇਰੇ ਦਿਉਰ ਦੀ ਘਰਵਾਲੀ ਬਹੁਤ ਕਿਸਮਤ ਵਾਲੀ ਹੋਊਗੀ। ਮੈਂ ਹਮੇਸ਼ਾ ਇਹੀ ਸੋਚਦੀ ਸੀ ਕਿ ਉਸ ਨੂੰ ਇੰਨਾ ਫਿਕਰ ਕਰਨ ਵਾਲਾ ਘਰ ਵਾਲਾ ਮਿਲੂ। ਮੈਂ ਤਾਂ ਆਪਣੀ ਕਿਸਮਤ 'ਤੇ ਰੋਂਦੀ ਸੀ। ਮੇਰੇ ਘਰ ਵਾਲੇ ਨੂੰ ਤਾਂ ਸਿਰਫ ਆਪਣੇ ਪੈਸੇ ਨਾਲ ਮੋਹ ਸੀ, ਉਸ ਨੂੰ ਮੇਰਾ ਬਿਲਕੁਲ ਵੀ ਮੋਹ ਨਹੀਂ ਸੀ ਆਉਂਦਾ। ਉਹ ਤਾਂ ਸਿਰਫ ਰਾਤ ਨੂੰ ਮੇਰੇ ਕਮਰੇ ਵਿੱਚ ਆਉਂਦਾ ਅਤੇ ਆਪਣਾ ਸਾਰਾ ਜ਼ੋਰ ਮੇਰੇ 'ਤੇ ਲਾ ਕੇ ਆਰਾਮ ਨਾਲ ਦੂਜੇ ਪਾਸੇ ਮੂੰਹ ਕਰਕੇ ਸੌਂ ਜਾਂਦਾ। ਮੇਰੀ ਸਾਰੀ ਰਾਤ ਅੱਖਾਂ ਵਿੱਚ ਨੀਂਦ ਲੰਘਦੀ। ਮੈਂ ਹਰ ਰੋਜ਼ ਆਪਣਾ ਕੰਮ ਨਿਬੇੜਦੀ, ਉਸ ਤੋਂ ਬਾਅਦ ਬਾਥਰੂਮ ਜਾਂਦੀ ਤੇ ਆਪਣੇ ਸਰੀਰ 'ਤੇ ਦਵਾਈ ਲਾਉਂਦੀ। ਮੇਰਾ ਦਿਉਰ ਹਮੇਸ਼ਾ ਹੀ ਮੇਰੇ ਕਮਰੇ ਵਿੱਚ ਹੁੰਦਾ ਸੀ। ਇੱਕ ਦਿਨ ਮੈਂ ਜਦੋਂ ਬਾਥਰੂਮ ਵਿੱਚੋਂ ਬਾਹਰ ਨਿਕਲੀ ਤਾਂ ਉਹ ਬੈੱਡ 'ਤੇ ਨਹੀਂ ਸੀ, ਪਰ ਉਸ ਦਾ ਫੋਨ ਉੱਥੇ ਪਿਆ ਸੀ, ਜਿਸ 'ਤੇ ਇੱਕ ਵੀਡੀਓ ਚੱਲ ਰਹੀ ਸੀ। ਜਦੋਂ ਮੈਂ ਬੈੱਡ ਦੇ ਕੋਲ ਗਈ ਤਾਂ ਉਸਨੇ ਫੋਨ ਵਿੱਚ ਜਿਹੜੀ ਵੀਡੀਓ ਚੱਲਦੀ ਸੀ, ਉਹ ਬਾਥਰੂਮ ਵਿੱਚ ਮੇਰੀ ਹੀ ਬਣਾਈ ਗਈ ਸੀ। ਮੈਂ ਤਾਂ ਇਹ ਵੇਖ ਕੇ ਹੈਰਾਨ ਰਹਿ ਗਈ ਸੀ ਕਿ ਵੀਡੀਓ ਉਸਨੇ ਕਿੱਦਾਂ ਬਣਾ ਲਈ। ਮੈਂ ਬਿਨਾਂ ਕੱਪੜਿਆਂ ਤੋਂ ਬੈਠੀ ਹਾਂ ਤੇ ਆਪਣੇ ਸਰੀਰ ਉੱਪਰ ਦਵਾਈ ਦੀ ਮਸਾਜ ਕਰ ਰਹੀ ਸੀ ਤੇ ਮੇਰੇ ਦਿਓਰ ਨੇ ਮੇਰੀ ਇੱਦਾਂ ਦੀ ਵੀਡੀਓ ਕਿੱਦਾਂ ਬਣਾਈ। ਉਹ ਉਸ ਨੂੰ ਹੀ ਬੈਠਾ ਵੇਖੀ ਜਾਂਦਾ ਸੀ। ਇਹ ਦੇਖ ਕੇ ਤਾਂ ਮੈਨੂੰ ਹੋਰ ਗੁੱਸਾ ਆਇਆ, ਪਰ ਮੈਂ ਆਪਣੇ ਅੰਦਰ ਹੀ ਗੁੱਸੇ ਨੂੰ ਦੱਬ ਲਿਆ ਸੀ, ਕਿਉਂਕਿ ਮੈਂ ਰੌਲਾ ਨਹੀਂ ਸੀ ਪਾਉਣਾ ਚਾਹੁੰਦੀ। ਜੇ ਪਾਉਂਦੀ ਵੀ ਤਾਂ ਮੇਰੇ ਘਰ ਵਾਲੇ ਨੇ ਉਲਟਾ ਮੇਰੇ 'ਤੇ ਹੀ ਇਲਜ਼ਾਮ ਲਾ ਦੇਣਾ ਸੀ, ਕਿਉਂਕਿ ਉਹ ਤਾਂ ਪਹਿਲਾਂ ਹੀ ਬਹੁਤ ਸ਼ੱਕੀ ਕਿਸਮ ਦਾ ਆਦਮੀ ਸੀ। ਉਹ ਤਾਂ ਹਰ ਰੋਜ਼ ਮੇਰਾ ਫੋਨ ਚੈੱਕ ਕਰਦਾ। ਮੈਂ ਬਸ ਚੁੱਪਚਾਪ ਹੀ ਰਹੀ। ਮੇਰਾ ਦਿਓਰ ਘੰਟੇ ਬਾਅਦ ਕਮਰੇ 'ਚ ਆਇਆ ਤੇ ਆਪਣਾ ਫੋਨ ਚੁੱਕਿਆ ਤੇ ਬਾਹਰ ਚਲਾ ਗਿਆ। ਫਿਰ ਮੈਂ ਸੋਚਦੀ ਸੀ ਕਿ ਸ਼ਾਇਦ ਉਸ ਨੇ ਇੱਦਾਂ ਜਾਣ-ਬੁੱਝ ਕੇ ਕੀਤਾ ਹੋਵੇ ਕਿ ਭਾਬੀ ਨੂੰ ਪਤਾ ਲੱਗ ਜਾਵੇ ਕਿ ਮੈਂ ਉਸ ਦੀ ਵੀਡੀਓ ਇਸ ਤਰੀਕੇ ਦੀ ਬਣਾਈ ਹੈ। ਮੇਰੇ ਦਿਮਾਗ ਵਿੱਚ ਅਜੀਬ-ਅਜੀਬ ਗੱਲਾਂ ਆਉਂਦੀਆਂ ਸੀ। ਮੈਨੂੰ ਇਸ ਤਰ੍ਹਾਂ ਲੱਗਦਾ ਸੀ ਕਿ ਮੇਰਾ ਦਿਓਰ ਮੇਰੇ 'ਤੇ ਮਾੜੀ ਅੱਖ ਰੱਖਦਾ, ਕਿਉਂਕਿ ਉਹ ਵੀ ਜਵਾਨ ਸੀ ਤੇ ਮੈਂ ਵੀ ਜਵਾਨ ਸੀ। ਮੈਂ ਤਾਂ ਆਪਣੇ ਦਿਓਰ ਤੋਂ ਅਜੇ ਇੱਕ ਸਾਲ ਛੋਟੀ ਸੀ। ਮੇਰਾ ਤਾਂ ਗੁੱਸੇ ਵਿੱਚ ਦਿਲ ਕਰਦਾ ਸੀ ਕਿ ਮੈਂ ਕੁਝ ਖਾ ਕੇ ਮਰ ਜਾਵਾਂ, ਕਿਉਂਕਿ ਜੇ ਇਹ ਗੱਲ ਮੈਂ ਆਪਣੇ ਘਰ ਵਾਲੇ ਨੂੰ ਦੱਸਦੀ ਤਾਂ ਉਸ ਨੇ ਕਹਿਣਾ ਸੀ, ਤੂੰ ਘਰ ਵਿੱਚ ਇਕੱਲੀ ਹੁੰਦੀ ਐ, ਇਹ ਸਭ ਕੁਝ ਤੇਰੇ ਕਰਕੇ ਹੋਇਆ, ਕਿਉਂਕਿ ਮੇਰਾ ਘਰ ਵਾਲਾ ਤਾਂ ਬਹੁਤ ਹੀ ਗੁੱਸੇਖੋਰ ਸੀ। ਉਸ ਨੂੰ ਤਾਂ ਮੇਰੀ ਬਿਲਕੁਲ ਵੀ ਫਿਕਰ ਨਹੀਂ ਸੀ। ਜੇ ਉਸ ਨੂੰ ਮੇਰੀ ਫਿਕਰ ਹੁੰਦੀ ਤਾਂ ਉਹ ਮੈਨੂੰ ਦਵਾਈ ਦਵਾਉਣ ਲਈ ਆਪ ਲੈ ਕੇ ਜਾਂਦਾ। ਇੱਕ ਦਿਨ ਤਾਂ ਮੈਂ ਆਪਣੇ ਦੀ ਕਮਰੇ ਦੀ ਸਫਾਈ ਕਰਦੀ ਸੀ। ਮੇਰਾ ਦਿਓਰ ਮੇਰੇ ਕਮਰੇ 'ਚ ਆ ਕੇ ਪਿੱਛੇ ਖੜ੍ਹਾ ਹੋ ਗਿਆ। ਜਦੋਂ ਮੈਂ ਪਿੱਛੇ ਮੁੜ ਕੇ ਵੇਖਿਆ ਤਾਂ ਮੈਂ ਹੱਕੀ-ਬੱਕੀ ਰਹਿ ਗਈ। ਮੈਂ ਤਾਂ ਆਪਣੇ ਧਿਆਨ ਵਿੱਚ ਸੀ ਤਾਂ ਉਹ ਮੈਨੂੰ ਵੇਖ ਕੇ ਹੱਸਣ ਲੱਗ ਪਿਆ। ਕਹਿਣ ਲੱਗਾ, ਭਾਬੀ, ਮੈਂ ਕਿਹੜਾ ਓਪਰਾ, ਮੈਂ ਵੀ ਤਾਂ ਇਸੇ ਘਰ ਦਾ ਮੈਂਬਰ ਹਾਂ। ਫਿਰ ਕੀ ਹੋਇਆ ਜੇ ਮੈਂ ਤੇਰੇ ਕਮਰੇ 'ਚ ਆ ਗਿਆ ਤੇ ਤੇਰੇ ਕਮਰੇ ਵਿੱਚ ਲੱਗਾ ਏਸੀ, LCD ਲੱਗੀ ਹੈ, ਇਸ ਕਰਕੇ ਮੈਂ ਇੱਥੇ ਆ ਜਾਂਦਾ। ਮੇਰੇ ਕਮਰੇ 'ਚ ਸਿਰਫ਼ ਪੱਖਾ ਲੱਗਿਆ। ਜੇ ਤੁਹਾਨੂੰ ਕੋਈ ਜ਼ਿਆਦਾ ਦਿੱਕਤ ਹੈ ਤਾਂ ਮੈਂ ਵੀਰੇ ਨੂੰ ਦੱਸ ਦਿਊਂਗਾ। ਉਸ ਦੀ ਗੱਲ ਸੁਣ ਕੇ ਮੈਂ ਉੱਚੀ-ਉੱਚੀ ਰੋਣਾ ਸ਼ੁਰੂ ਕਰ ਦਿੱਤਾ। ਉਸ ਦਿਨ ਮੇਰੇ ਸੱਸ ਤੇ ਸਹੁਰਾ ਘਰ ਨਹੀਂ ਸੀ। ਫਿਰ ਮੇਰਾ ਦਿਓਰ ਮੇਰੇ ਕੋਲ ਆ ਕੇ ਕਹਿਣ ਲੱਗਾ, ਭਾਬੀ, ਮੈਂ ਤੈਨੂੰ ਦੁੱਖ ਨਹੀਂ ਦੇਣਾ ਚਾਹੁੰਦਾ, ਮੈਂ ਤੈਨੂੰ ਸੁਖੀ ਵੇਖਣਾ ਚਾਹੁੰਦਾ। ਮੈਂ ਜਾਣ ਬੁੱਝ ਕੇ ਤੇਰੇ ਕਮਰੇ 'ਚ ਆਉਣਾ। ਮੈਨੂੰ ਪਤਾ ਕਿ ਮੇਰਾ ਭਰਾ ਤੈਨੂੰ ਖੁਸ਼ ਨਹੀਂ ਰੱਖਦਾ, ਉਹ ਤੈਨੂੰ ਕਿਤੇ ਬਾਹਰ ਵੀ ਨਹੀਂ ਲੈ ਕੇ ਜਾਂਦਾ ਤੇ ਨਾ ਹੀ ਕਿਤੇ ਘੁਮਾ ਕੇ ਲਿਆਉਂਦਾ। ਜਦੋਂ ਮੈਂ ਆਪਣੇ ਦਿਓਰ ਦੇ ਮੂੰਹੋਂ ਇਹ ਗੱਲ ਸੁਣੀ ਤਾਂ ਮੈਨੂੰ ਆਪਣਾ ਦਿਓਰ ਚੰਗਾ ਲੱਗਣ ਲੱਗਾ ਕਿ ਉਸ ਨੂੰ ਮੇਰੀ ਇੰਨੀ ਫਿਕਰ ਹੈ, ਪਰ ਮੇਰੇ ਘਰ ਵਾਲੇ ਨੂੰ ਮੇਰੀ ਭੋਰਾ ਵੀ ਫਿਕਰ ਨਹੀਂ ਸੀ। ਦਿਓਰ ਮੈਨੂੰ ਕਹਿੰਦਾ ਸੀ, ਭਾਬੀ, ਮੈਨੂੰ ਪਤਾ ਵੀਰਾ ਬਹੁਤ ਗੁੱਸੇ ਵਾਲੇ ਸੁਭਾਅ ਦਾ, ਇਸ ਕਰਕੇ ਉਸ ਨੂੰ ਮੈਂ ਕੋਈ ਵੀ ਗੱਲ ਨਹੀਂ ਦੱਸਾਂਗਾ ਤੇ ਨਾ ਹੀ ਕੰਨ ਖੋਲ੍ਹ ਕੇ ਤੂੰ ਵੀ ਸੁਣ ਲਾ, ਜੇ ਤੂੰ ਵੀਡੀਓ ਵਾਲੀ ਗੱਲ ਕਿਸੇ ਨੂੰ ਦੱਸੀ ਜਾਂ ਵੀਰੇ ਨੂੰ ਦੱਸੀ ਤਾਂ ਮੇਰੇ ਤੋਂ ਬਿਨਾਂ ਹੋਰ ਕੋਈ ਬੁਰਾ ਨਹੀਂ, ਮੈਂ ਤੈਨੂੰ ਘਰ ਵਿੱਚੋਂ ਕਢਵਾ ਦੇਣਾ ਤੇ ਤੇਰੀ ਜਾਣ ਬੁੱਝ ਕੇ ਮੈਂ ਉਹੀ ਜਿਹੀ ਵੀਡੀਓ ਬਣਾ ਲੈਣਾ ਜਿਸ ਕਰਕੇ ਸਾਰਾ ਇਲਜ਼ਾਮ ਤੇਰੇ 'ਤੇ ਆਉਣਾ। ਤੂੰ ਬਸ ਮੈਨੂੰ ਦਿਨ ਤੇ ਟਾਈਮ ਖੁਸ਼ ਕਰ ਦਿਆ ਕਰ, ਕਿਉਂਕਿ ਤੂੰ ਮੈਨੂੰ ਵੇਖਣ ਵਿੱਚ ਸੋਹਣੀ ਲੱਗਦੀ ਆਂ। ਮੈਨੂੰ ਆਪਣੇ ਦਿਓਰ ਦੀ ਗੱਲ 'ਤੇ ਬਹੁਤ ਗੁੱਸਾ ਆਇਆ। ਦਿਲ ਤਾਂ ਮੇਰਾ ਕੀਤਾ ਕਿ ਮੈਂ ਉਸ ਦੇ ਮੂੰਹ 'ਤੇ ਵੱਟ ਕੇ ਚਪੇੜ ਮਾਰਾਂ, ਪਰ ਮੈਂ ਕੁਝ ਕਰ ਨਹੀਂ ਸਕਦੀ ਸੀ। ਫਿਰ ਮੈਂ ਉਸ ਨੂੰ ਕਿਹਾ ਕਿ ਤੂੰ ਆਪਣੇ ਫੋਨ ਵਿੱਚੋਂ ਵੀਡੀਓ ਡਿਲੀਟ ਕਰ ਦੇ। ਉਹ ਕਹਿੰਦਾ, ਇੱਕ ਸ਼ਰਤ 'ਤੇ ਹੀ ਵੀਡੀਓ ਡਿਲੀਟ ਕਰੂੰਗਾ, ਜੇ ਤੂੰ ਮੇਰੀ ਸ਼ਰਤ ਪੂਰੀ ਕਰੇਂਗੀ। ਤੇ ਅੱਜ ਘਰ ਵਿੱਚ ਕੋਈ ਵੀ ਨਹੀਂ, ਮੰਮੀ ਪਾਪਾ ਵੀ ਬਾਹਰ ਗਏ ਨੇ ਤੇ ਅੱਜ ਆਪਾਂ ਦੋਵੇਂ ਘਰੇ ਇਕੱਲੇ ਹਾਂ। ਮੈਂ ਆਪਣੇ ਦਿਓਰ ਦੇ ਮੂਹਰੇ ਹੱਥ ਬੰਨ੍ਹਦੀ ਸੀ ਕਿ ਤੂੰ ਮੈਨੂੰ ਛੱਡ ਦੇ, ਤੂੰ ਮੇਰੀ ਇੱਜ਼ਤ ਨੂੰ ਕਿਉਂ ਤੱਕਦਾ, ਜੇ ਤੈਨੂੰ ਇੰਨੀ ਹੀ ਅੱਗ ਲੱਗੀ ਤੂੰ ਆਪਣਾ ਵਿਆਹ ਕਰਵਾ ਲੈ। ਉਹ ਕਹਿੰਦਾ, ਜਿਹੜਾ ਨਜ਼ਾਰਾ ਭਾਬੀ ਨਾਲ ਆਉਂਦਾ ਉਹ ਘਰਵਾਲੀ ਨਾਲ ਕਿੱਥੇ ਆਉਂਦਾ ਤੇ ਨਾਲੇ ਚੋਰੀ ਚੋਰੀ ਜ਼ਿਆਦਾ ਵਧੀਆ ਲੱਗਦਾ। ਮੈਂ ਬਹੁਤ ਲੱਤਾਂ ਬਾਹਾਂ ਮਾਰੀਆਂ ਪਰ ਮੇਰੀ ਇੱਕ ਨਾ ਚੱਲੀ। ਉਸ ਨੇ ਮੇਰੀ ਇੱਜ਼ਤ ਨੂੰ ਲੀਰੋ ਲੀਰ ਕਰ ਦਿੱਤਾ। ਮੈਂ ਬੈੱਡ ਦੇ ਉੱਤੇ ਬੈਠੀ ਰੋਈ ਜਾਂਦੀ ਸੀ। ਮੈਂ ਤਾਂ ਆਪਣੇ ਦਿਲ ਵਿੱਚ ਇਹੀ ਸੋਚਦੀ ਸੀ, ਜੇ ਘਰ ਵਾਲਾ ਆਪਣੀ ਘਰਵਾਲੀ ਦੀ ਕਦਰ ਕਰਦਾ ਹੋਵੇ ਤਾਂ ਕੋਈ ਉਸ ਦੇ ਵੱਲ ਅੱਖ ਚੁੱਕ ਕੇ ਨਹੀਂ ਵੇਖ ਸਕਦਾ। ਮੇਰੇ ਦਿਓਰ ਨੂੰ ਵੀ ਮੇਰੇ ਘਰ ਵਾਲੇ ਦੇ ਸੁਭਾਅ ਦਾ ਪਤਾ ਸੀ, ਇਸ ਕਰਕੇ ਤਾਂ ਉਸ ਨੇ ਇਹ ਨਜਾਇਜ਼ ਫਾਇਦਾ ਚੁੱਕਿਆ। ਮੈਂ ਤਾਂ ਸਾਰੇ ਆਦਮੀਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ, ਜੇ ਤੁਸੀਂ ਵਿਆਹ ਕਰਵਾਉਂਦੇ ਹੋ ਤਾਂ ਆਪਣੀ ਘਰਵਾਲੀ ਦੀ ਇੱਜ਼ਤ ਕਰਿਆ ਕਰੋ। ਇਹ ਨਾ ਹੋਵੇ ਕਿ ਲੋਕ ਤੁਹਾਡੀ ਇੱਜ਼ਤ ਨੂੰ ਤੱਕਦੇ ਰਹਿਣ ਤੇ ਤੁਸੀਂ ਆਪਣੇ ਹੰਕਾਰ ਵਿੱਚ ਹੀ ਤੁਰੇ ਫਿਰੋ। ਜੇ ਤੁਹਾਨੂੰ ਅੱਜ ਦੀ ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ। ਚੈਨਲ 'ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਜ਼ਿਆਦਾ ਤੋਂ ਜ਼ਿਆਦਾ ਇਸ ਕਹਾਣੀ ਨੂੰ ਸ਼ੇਅਰ ਕਰਿਓ। ਆਪਾਂ ਫੇਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੂਰੀ ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫੇਰ ਮੈਂ ਦਿਲੋਂ ਧੰਨਵਾਦ ਕਰਦੀ ਹਾਂ। ਧੰਨਵਾਦ ਜੀ।